ਆੜੂਆਂ ਦੇ ਬਾਗ ਦਾ ਰਖਵਾਲਾ, ਉਹਨੂੰ ਗੱਲਾਂ ਸੁਣਨ ਦਾ ਬੜਾ ਭੁੱਸ ਹੈ। ਉਹ ਗੱਲਾਂ ਸੁਣਨ ਦਾ ਭੁੱਸ ਪੂਰਾ ਕਰਨ ਵਾਸਤੇ ਗੁਰੂ ਜੀ ਦੇ ਕੋਲ ਆ ਕੇ ਬਹਿ ਜਾਂਦਾ ਤੇ ਸਤਿਗੁਰੂ ਪ੍ਰੀਤਮ ਉਹਨੂੰ ਸਧਾਰਨ ਤੌਰ ਤੇ ਪੁੱਛਦੇ ਆ, ਕਹਿੰਦੇ ਇਹ ਸੱਜਣਾ ਪਿੰਡ ਕਿਹੜਾ ਹੈ, ਇਹ ਕਿਹੜਾ ਇਲਾਕਾ ਹੈ? ਤੇ ਅੱਗੋਂ ਆੜੂਆਂ ਦੇ ਬਾਗ ਦਾ ਰਖਵਾਲਾ ਕਹਿਣ ਲੱਗਾ, ਮਾਛੀਵਾੜਾ। ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿੰਦੇ, ਵਾਹ, ਮਾਛੀਵਾੜਾ ਆ ਗਿਆ, ਉਹ ਇੱਥੇ ਤੇ ਸਾਡੇ ਦੋ ਮਿੱਤਰ ਰਹਿੰਦੇ ਨੇ। ਗੁਰੂ ਜੀ ਆਪਣੇ ਪਿਆਰੇ ਸਿੱਖਾਂ ਨੂੰ ਮਿੱਤਰ ਸਾਦੇ ਸਨ। ਰਾਮ ਗੋਬਿੰਦ ਜਪਿੰਦਿਆਂ ਹੋਆ ਮੁਖ ਪਵਿੱਤਰ, ਹਰ ਜਸ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ। ਗੁਰੂ ਜੀ ਕਹਿੰਦੇ ਇੱਥੇ ਤਾਂ ਸਾਡੇ ਦੋ ਮਿੱਤਰ ਰਹਿੰਦੇ ਆ। ਆੜੂਆਂ ਦੇ ਬਾਗ ਦਾ ਰਾਖਾ ਕਹਿਣ ਲੱਗਾ, ਜੀ ਕੀ ਨਾਂ ਉਹਨਾਂ ਦਾ? ਗੁਰੂ ਜੀ ਕਹਿੰਦੇ ਇੱਕ ਦਾ ਨਾਂ ਆ ਗੁਲਾਬਾ ਤੇ ਦੂਜੇ ਦਾ ਨਾਂ ਆ ਪੰਜਾਬਾ, ਸਕੇ ਭਰਾ ਨੇ। ਆੜੂਆਂ ਦੇ ਬਾਗ ਦਾ ਰਖਵਾਲਾ ਮੁਸਕਰਾ ਕੇ ਕਹਿੰਦਾ, ਮਹਾਰਾਜ ਆ ਜ਼ਮੀਨ ਉਹਨਾਂ ਦੀ ਹੈ, ਆ ਜਿਹੜਾ ਆੜੂਆਂ ਦਾ ਬਾਗ ਹੈ ਨਾ, ਇਹ ਉਹਨਾਂ ਦਾ ਹੀ ਆ ਸਾਰਾ, ਮੇਰੇ ਉਹ ਮਾਲਕ ਨੇ ਤੇ ਮੈਂ ਉਹਨਾਂ ਦਾ ਨੌਕਰ ਹਾਂ। ਇਹ ਆੜੂਆਂ ਦੇ ਬੂਟਿਆਂ ਨੂੰ ਪਾਣੀ ਲਾਉਣ ਦਾ ਮੇਰੇ ਮੇਰੀ ਨੌਕਰੀ ਹੈ, ਆੜੂਆਂ ਦੇ ਬੂਟਿਆਂ ਨੂੰ ਕੰਮ ਲਾਉਣ ਦਾ ਮੇਰਾ ਜੁੰਮਾ ਹੈ ਤੇ ਮੈਂ ਉਹਨਾਂ ਦਾ ਨੌਕਰ ਹਾਂ, ਮੇਰੇ ਮਾਲਕ ਨੇ ਉਹ। ਤੇ ਸਤਿਗੁਰੂ ਸਾਹਿਬ ਕਹਿਣ ਲੱਗੇ, ਜੇ ਤੇਰੇ ਮਾਲਕ ਹੈ ਨਾ, ਜਾ ਫਿਰ ਉਹਨਾਂ ਨੂੰ ਕਹਿ ਕਿ ਤੁਹਾਡੇ ਬਾਗ ਅੰਦਰ ਕੋਈ ਤੁਹਾਨੂੰ ਮਿਲਣ ਆਇਆ ਹੈ। ਇਹ ਆੜੂਆਂ ਦੇ ਬਾਗ ਦਾ ਰਾਖਾ ਕਹਿੰਦਾ, ਜੀ ਨਾਂ ਦੱਸ ਦਿਓ ਆਪਣਾ, ਕੌਣ ਹੋ ਤੁਸੀਂ, ਮੈਂ ਨਾਂ ਦੱਸ ਦਵਾਂਗਾ ਕਿ ਕੌਣ ਮਿਲਣ ਆਇਆ। ਗੁਰੂ ਜੀ ਕਹਿੰਦੇ ਜੋ ਤੂੰ ਮੇਰੇ ਨਾਲਦਿਆਂ ਨੂੰ ਕਿਹਾ ਇਹੀ ਕਹਿ ਦੇਈਂ ਜਾ ਕੇ, ਜੋ ਤੂੰ ਮੇਰੇ ਨਾਲਦਿਆਂ ਨੂੰ ਕਿਹਾ ਨਾ ਇਦਾਂ ਹੀ ਦੱਸ ਦੀਂ, ਉਹਨਾਂ ਨੂੰ ਪਤਾ ਲੱਗ ਜਾਣਾ। ਗੁਲਾਬਾ ਤੇ ਪੰਜਾਬਾ ਇਹ ਵੀ ਦੋਨੋਂ ਜਣੇ ਗੁਰੂ ਘਰ ਦੇ ਬੜੇ ਪ੍ਰੀਤਵਾਨ ਨੇ। ਆੜੂਆਂ ਦੇ ਬਾਗ ਦਾ ਰਾਖਾ ਦੌੜਿਆ ਗਿਆ, ਜਾ ਕੇ ਕਹਿੰਦਾ, ਮਾਲਕ ਜੀ ਆਪਣੇ ਬਾਗ ਵਿੱਚ ਚਾਰ ਬੰਦੇ ਆਏ ਆ, ਤਿੰਨ ਬਾਅਦ ਚ ਆਇਆ, ਇੱਕ ਪਹਿਲਾਂ ਆਇਆ। ਜਿਹੜਾ ਪਹਿਲਾਂ ਆਇਆ ਨਾ ਉਹਦੇ ਕੱਪੜੇ ਵੀ ਪਾਟੇ ਪਏ ਆ, ਜਿਵੇਂ ਝਾੜੀਆਂ ਵਿੱਚੋਂ ਲੁੱਕ ਲੁੱਕ ਕੇ ਆਏ ਹੁੰਦੇ ਆ, ਬੜੇ ਲੰਮੇ ਲੰਮੇ ਝੱਗੇ ਪਾਏ ਉਹਨਾਂ ਨੇ। ਜਿਹੜਾ ਪਹਿਲਾਂ ਆਇਆ ਨਾ ਉਹਦੇ ਹੱਥ ਵਿੱਚ ਕਿਰਪਾਨ ਨੰਗੀ ਫੜੀ ਹੋਈ ਆ। ਤੇ ਇੱਧਰ ਗੁਲਾਬਾ ਤੇ ਪੰਜਾਬਾ ਸਮਝ ਗਏ ਕਿ ਕੌਣ ਆਏ ਹੋਵਣਗੇ, ਕਿਉਂਕਿ ਚਮਕੌਰ ਦੀ ਧਰਤੀ ਤੋਂ ਸਤਿਗੁਰੂ ਦੇ ਬਚ ਨਿਕਲਣ ਦੀ ਚਰਚਾ ਜੰਗਲ ਦੀ ਅੱਗ ਵਾਂਗੂ ਚਾਰੇ ਪਾਸੇ ਫੈਲ ਗਈ ਸੀ। ਜਿਹੜੇ ਇਨਸਾਨੀਅਤ ਪਸੰਦ ਲੋਕ ਸਨ ਉਹ ਬੜੇ ਚਾਅ ਮਨਾਉਂਦੇ ਸਨ ਕਿ ਵਜ਼ੀਰ ਖਾਨ ਚੱਕਣੀ ਚੱਪਣੀ ਚ ਨੱਕ ਡਬੋ ਕੇ ਮਰ ਜਾ, ਤੇਰੇ ਦਸ ਲੱਖ ਦੇ ਘੇਰੇ ਵਿੱਚੋਂ ਗੁਰੂ ਤਾੜੀਆਂ ਮਾਰ ਕੇ ਨਿਕਲ ਗਏ। ਵਜ਼ੀਰ ਖਾਨ ਨੂੰ ਧਰਤੀ ਵਿਹਲ ਨਹੀਂ ਸੀ ਦਿੰਦੀ। ਸਾਧ ਸੰਗਤ, ਇਹਨੇ ਢੰਡੋਰਾ ਪਿਟਵਾ ਦਿੱਤਾ ਵਜ਼ੀਰ ਖਾਨ ਨੇ ਕਿ ਗੁਰੂ ਗੋਬਿੰਦ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰਵਾਏਗਾ ਉਹਨੂੰ ਮੂੰਹ ਮੰਗੇ ਇਨਾਮ ਦਿੱਤੇ ਜਾਣਗੇ, ਤੇ ਜਿਹੜਾ ਗੁਰੂ ਦੀ ਮਦਦ ਕਰੇਗਾ, ਗੁਰੂ ਨੂੰ ਆਪਣੇ ਘਰ ਪਨਾਹ ਦੇਵੇਗਾ, ਉਹ ਸਰਕਾਰ ਦਾ ਬਾਗੀ ਗਿਣਿਆ ਜਾਏਗਾ ਤੇ ਸਰਕਾਰ ਉਹਦੇ ਨਾਲ ਦੋ ਹੱਥ ਕਰ ਲਏਗੀ। ਇਹ ਢੰਡੋਰਾ ਪਿੰਡਾਂ ਦੇ ਵਿੱਚ ਪਿੱਟ ਦਿੱਤਾ ਗਿਆ। ਢੋਲ ਵਜਾ ਕੇ ਢੰਡੋਰਚੀ ਲੋਕ ਰੌਲਾ ਪਾ ਗਏ ਕਿ ਗੁਰੂ ਗੋਬਿੰਦ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰਵਾਵੇ ਉਹਨੂੰ ਮੂੰਹ ਮੰਗਿਆ ਇਨਾਮ, ਜਿਹੜਾ ਗੁਰੂ ਦੀ ਮਦਦ ਕਰੇ ਉਹ ਸਰਕਾਰ ਦਾ ਬਾਗੀ ਤੇ ਉਹਦੇ ਨਾਲ ਸਰਕਾਰ ਸਿੱਝੇਗੀ। ਹੁਣ ਇਹ ਚਰਚਾ ਘਰ ਘਰ ਵਿੱਚ ਵਿਸ਼ਾ ਦਾ ਬਣਿਆ, ਇਹ ਚਰਚਾ ਦਾ ਵਿਸ਼ਾ ਬਣਿਆ। ਗੁਲਾਬਾ ਪੰਜਾਬਾ ਧੰਨ ਹੈ ਗੁਰੂ ਦੇ ਪਿਆਰੇ ਸਿੱਖ, ਉਹਨਾਂ ਦੁੱਧ ਦਾ ਗੜਬਾ ਗਰਮ ਕੀਤਾ, ਅੱਤ ਦੀ ਠੰਡ ਹੈ, ਆਏ ਨੇ ਆਪਣੇ ਬਾਗ ਅੰਦਰ। ਸਤਿਗੁਰੂ ਪ੍ਰੀਤਮ ਜੀ ਦੇ ਪਵਿੱਤਰ ਚਰਨਾਂ ਤੇ ਆਪਣਾ ਸਿਰ ਰੱਖ ਕੇ ਨਮਸਕਾਰ ਕੀਤੀ। ਮਹਾਰਾਜ, ਬੜੀ ਕਿਰਪਾ ਕੀਤੀ ਆ, ਤੁਸੀਂ ਸਾਡੇ ਬਾਗ ਨੂੰ ਭਾਗ ਲਾਇਆ। ਗੁਰੂ ਜੀ, ਸਾਡੀ ਇੱਕ ਬੇਨਤੀ ਆ। ਗੁਰੂ ਜੀ ਕਹਿੰਦੇ, ਦੱਸੋ ਕੀ ਹੈ? ਉਹ ਕਹਿੰਦੇ ਜੀ, ਇੱਕ ਨਵਾਂ ਚਵਾਰਾ ਬਣਾਇਆ, ਬਣਾਇਆ ਤੁਹਾਡੀ ਕਿਰਪਾ ਨਾਲ, ਸਾਡੀ ਕਿੱਥੇ ਔਕਾਤ ਹੈ। ਵੈਸੇ ਵੀ ਇਹ ਗੱਲ ਆਪਣੇ ਮਨ ਵਿੱਚ ਬੰਨਿਓ, ਆਪਾਂ ਹੀ ਇਹਨਾਂ ਨੂੰ ਮਾਣ ਦਿੰਦੇ ਆ, ਖੋਲ ਦਿਓ। ਦਸਵੇਂ ਪਾਤਸ਼ਾਹ ਇਹਨਾਂ ਦੇ ਚਵਾਰੇ ਵਿੱਚ ਗਏ। ਗੁਲਾਬਾ ਪੰਜਾਬਾ ਰਾਤ ਨੂੰ ਪਹਿਰਾ ਦਿੰਦੇ ਆ, ਸਾਰੇ ਸਿੱਖ ਅਤੇ ਸਤਿਗੁਰੂ ਬਰਾਤ ਜਾਂਦੇ ਆ। ਗੁਲਾਬੇ ਪੰਜਾਬੇ ਨੇ ਹੁਣ ਦਰਵਾਜ਼ੇ ਦੇ ਐਨ ਕੋਲ ਖਲੋ ਕੇ ਗੱਲਾਂ ਕੀਤੀਆਂ। ਵਿਹੜੇ ਦੇ ਮੁੱਖ ਦਰਵਾਜ਼ੇ ਤੋਂ, ਵਿਹੜੇ ਦਾ ਜਿਹੜਾ ਪ੍ਰਮੁੱਖ ਗੇਟ ਹੈ ਨਾ, ਗੋੜ ਗੇਟ ਦੇ ਕੋਲ ਖਲੋਤੇ ਪਹਿਰਾ ਦੇ ਰਹੇ ਆ। ਗੁਲਾਬਾ ਕਹਿੰਦਾ, ਉਹ ਪੰਜਾਬਿਆ। ਪੰਜਾਬਾ ਕਹਿੰਦਾ, ਹਾਂ ਵੀਰ। ਗੁਲਾਬਾ ਕਹਿੰਦਾ, ਤੈਨੂੰ ਪਤਾ ਕਿਸੇ ਗੱਲ ਦਾ? ਉਹ ਕਹਿੰਦਾ, ਕਿਹੜੀ ਗੱਲ ਦਾ? ਤੇ ਅੱਗੋਂ ਸਵਾਲ ਹੋਇਆ, ਕਹਿੰਦਾ, ਗੁਰੂ ਗੋਬਿੰਦ ਸਿੰਘ ਆਪਣਾ ਤਾਂ ਰੱਬ ਹੈ, ਗੁਰੂ ਗੋਬਿੰਦ ਸਿੰਘ ਆਪਣਾ ਤਾਂ ਪਿਓ ਹੈ, ਗੁਰੂ ਗੋਬਿੰਦ ਸਿੰਘ ਆਪਣਾ ਤਾਂ ਦਾਤਾ। ਕਹਿੰਦਾ, ਹਾਂ, ਪੱਕੀ ਗੱਲ ਹੈ। ਤੇ ਅੱਗੋਂ ਕਹਿੰਦਾ, ਤੈਨੂੰ ਪਤਾ ਸਰਕਾਰ ਦਾ ਤਾਂ ਇਹ ਅੱਤਵਾਦੀ ਹੀ ਹੈ, ਸਰਕਾਰ ਦਾ ਤਾਂ ਬਾਗੀ ਆ ਨਾ, ਉਹ ਸਰਕਾਰ ਤੈਨੂੰ ਲੱਭਦੀ ਪਈ ਆ। ਉਹ ਭਲਿਆ ਮਾਨਸਾ, ਝਾਤੀ ਮਾਰ ਕੇ ਵੇਖ, ਇਹ ਕੱਲ ਚਮਕੌਰ ਤੋਂ ਆਏ ਆ ਤੇ ਅੱਜ ਆਪਣੇ ਵਿਹੜੇ ਵਿੱਚ ਨੇ। ਕਿਤੇ ਕੁੱਤੇ ਪੈੜਾਂ ਸੁੰਘਦੇ ਸੁੰਘਦੇ ਜੇ ਆਪਣੇ ਘਰ ਆ ਜਾਣ, ਆਪਣੇ ਘਰੋਂ ਜੇ ਗੁਰੂ ਗ੍ਰਿਫਤਾਰ ਹੋ ਜਾਏ, ਤਾਂ ਸੋਚ ਕੇ ਵੇਖ ਕੇ ਆਪਣਾ ਹਾਲ ਕੀ ਬਣੇਗਾ। ਪੰਜਾਬਾ ਕਹਿੰਦਾ, ਗੁਲਾਬਿਆ, ਹਾਲ ਕੀ ਬਣਨਾ, ਵਜ਼ੀਰ ਖਾਨ ਕੱਚਾ ਚੱਬ ਜਾਊਗਾ ਆਪਾਂ ਨੂੰ, ਆਪਣੇ ਬੱਚੇ ਜਿੰਦੇ ਜਲਾ ਦੇਣੇ ਉਹਨੇ। ਤੇ ਗੁਲਾਬੇ ਦੀ ਗੱਲ ਸੁਣ ਕੇ ਨਾਲ ਹੀ ਪੰਜਾਬਾ, ਦੋਨੋਂ ਭਰਾ ਆਪਸ ਵਿੱਚ ਗੱਲਾਂ ਕਰਦੇ ਆ। ਕਹਿੰਦੇ, ਫਿਰ ਇੱਕ ਕੰਮ ਕਰੀਏ, ਸਵੇਰ ਨੂੰ ਸਤਿਗੁਰੂ ਨੂੰ ਕਹੀਏ ਕਿ ਮਹਾਰਾਜ, ਥੋੜਾ ਦੇਣ ਤੇ ਬਹੁਤੀ ਮਿਹਨਤ, ਇੰਨੀ ਕੁ ਸੇਵਾ ਪ੍ਰਵਾਨ ਕਰੋ, ਤੁਸੀਂ ਕਿਸੇ ਹੋਰ ਥਾਂ ਨੂੰ ਭਾਗ ਲਾਓ। ਆਪਾਂ ਸਵੇਰੇ ਕਹਿ ਦੇਣਾ ਮਹਾਰਾਜ, ਆਪਾਂ ਬੱਚੇ ਥੋੜਾ ਮਰਾਉਣੇ, ਇਸ ਗੁਰੂ ਜਿੱਡਾ ਹੌਸਲਾ ਆਪਣਾ ਥੋੜਾ। ਇਹ ਗੁਰੂ ਆਪਣੇ ਪੁੱਤਾਂ ਦੀਆਂ ਲਾਸ਼ਾਂ ਵੇਖ ਕੇ ਜਕਾਰੇ ਛੱਡ ਆਇਆ, ਪਰ ਆਪਣੇ ਕੋਲੋਂ ਨਹੀਂ ਛੱਡੇ ਜਾਣੇ। ਆਪਾਂ ਇਸ ਗੁਰੂ ਦੀ ਬਰਾਬਰੀ ਥੋੜਾ ਕਰ ਸਕਦੇ ਹਾਂ, ਆਪਾਂ ਬੱਚੇ ਮਰਾਉਣੇ ਆ। ਸਵੇਰ ਹੋਈ ਸਾਧ ਸੰਗਤ, ਗੁਲਾਬੇ ਤੇ ਪੰਜਾਬੇ ਨੇ ਉਹੀ ਕੀਤਾ। ਪਤਾਸਿਆਂ ਦੇ ਥਾਲ ਵਿੱਚ ਪੰਜ ਮੋਹਰਾਂ ਰੱਖੀਆਂ, ਸਿਰ ਝੁਕਾ ਕੇ ਕਹਿੰਦੇ, ਪਾਤਸ਼ਾਹ, ਥੋੜਾ ਦੇਣ ਤੇ ਬਹੁਤੀ ਮਿਹਨਤ, ਇੰਨੀ ਕੁ ਸੇਵਾ ਪ੍ਰਵਾਨ ਕਰੋ, ਹੁਣ ਤੁਸੀਂ ਕਿਸੇ ਹੋਰ ਥਾਂ ਨੂੰ ਭਾਗ ਲਾਓ। ਦਸਵੇਂ ਪਾਤਸ਼ਾਹ ਕਹਿੰਦੇ, ਗੁਲਾਬਿਆ, ਘਾਬਰ ਨਾ, ਸਾਨੂੰ ਲੈਣ ਵਾਲੇ ਆ ਰਹੇ ਨੇ, ਸਾਨੂੰ ਲੈਣ ਵਾਲੇ ਆ ਰਹੇ, ਅਸੀਂ ਚਲੇ ਜਾਣਾ। ਪਰ ਪੰਜਾਬਾ ਘਾਬਰ ਗਿਆ, ਕਿਤੇ ਪੁਲਿਸ ਨਾ ਆਉਂਦੀ ਹੋਵੇ, ਜੇ ਲੈਣ ਵਾਲੀ ਪੁਲਿਸ ਆਉਂਦੀ ਹੋਈ ਤੇ ਅਸੀਂ ਮਾਰੇ ਜਾਣਾ। ਇੱਧਰ ਆੜੂਆਂ ਦੇ ਬਾਗ ਦੇ ਰਖਵਾਲੇ ਨੇ ਪੂਰੇ ਪਿੰਡ ਵਿੱਚ ਰੌਲਾ ਪਾ ਦਿੱਤਾ ਕਿ ਮੇਰੇ ਮਾਲਕਾਂ ਦੇ ਘਰੇ ਗੁਰੂ ਗੋਬਿੰਦ ਸਿੰਘ ਆਏ ਆ, ਮੇਰੇ ਮਾਲਕਾਂ ਦੇ ਘਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ ਤੇ ਨਾਲ ਉਹਨਾਂ ਦੇ ਤਿੰਨ ਸਿੱਖ ਹੋਰ ਆਏ ਆ। ਤੇ ਇਸੇ ਮਾਛੀਵਾੜੇ ਦੀ ਧਰਤੀ ਦੇ ਉੱਤੇ ਘੋੜਿਆਂ ਦੇ ਵਪਾਰੀ ਅਨੰਦਪੁਰ ਸਾਹਿਬ ਘੋੜੇ ਵੇਚਣ ਆਉਂਦੇ ਹੁੰਦੇ ਸੀ, ਦੋ ਮੁਸਲਮਾਨ ਭਰਾ, ਇੱਕ ਦਾ ਨਾਮ ਹੈ ਭਾਈ ਨਬੀ ਖਾਨ ਤੇ ਦੂਜੇ ਦਾ ਨਾਮ ਹੈ ਭਾਈ ਗਨੀ ਖਾਨ। ਚਾਅ ਚੜ ਗਿਆ ਉਹਨਾਂ ਨੂੰ। ਭਾਈ ਨਬੀ ਖਾਨ ਤੇ ਗਨੀ ਖਾਨ ਕਹਿੰਦੇ, ਚੱਲੋ ਚੱਲੀਏ ਭਰਾਵਾ, ਆਪਾਂ ਗੁਲਾਬੇ ਪੰਜਾਬੇ ਦੇ ਘਰ ਦਾ ਕੁੰਡਾ ਖੜਕਾਈਏ। ਜਦੋਂ ਕੁੰਡਾ ਖੜਕਿਆ, ਪੰਜਾਬੇ ਦੀ ਜਾਨ ਮੁੱਠੀ ਚ ਆ ਗਈ ਤੇ ਕੌਣ ਆ ਗਿਆ ਹੋਊਗਾ। ਜਦੋਂ ਦਰਵਾਜ਼ਾ ਖੋਲ੍ਹਿਆ, ਭਾਈ ਨਬੀ ਖਾਨ ਕਹਿਣ ਲੱਗੇ, ਕਹਿੰਦੇ ਤੁਹਾਡੇ ਘਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ। ਪੰਜਾਬਾ ਕਹਿੰਦਾ ਤੈਨੂੰ ਕਿਹਨੇ ਦੱਸਿਆ? ਤੇ ਭਾਈ ਨਬੀ ਖਾਨ ਕਹਿੰਦੇ ਮੁਕਰੀ ਨਾ, ਤੇਰੇ ਚਿਹਰੇ ਦਾ ਨੂਰ ਦੱਸਦਾ ਕਿ ਤੇਰੇ ਘਰ ਰੱਬ ਬੈਠਾ ਹੈ। ਮੁਕਰੀ ਨਾ, ਤੇਰੇ ਚਿਹਰੇ ਦਾ ਨੂਰ ਦੱਸਦਾ ਕਿ ਤੇਰੇ ਘਰ ਖੁਦਾ ਆਇਆ ਹੋਇਆ ਹੈ। ਬੁੱਢੀ ਮਾਈ ਦੇ ਕੰਨੀ ਵੀ ਕਿਸੇ ਨੇ ਖਬਰ ਪਾ ਦਿੱਤੀ ਕਿ ਗੁਲਾਬੇ ਪੰਜਾਬੇ ਦੇ ਘਰੇ ਗੁਰੂ ਗੋਬਿੰਦ ਸਿੰਘ ਆਏ ਆ। ਉਹ ਬੁੱਢੀ ਮਾਈ ਨੈਣਾ ਦੀ ਜੋਤ ਥੋੜੀ ਆ, ਆਪਣੇ ਪੁੱਤ ਨਿਹਾਲੇ ਨੂੰ ਕਹਿੰਦੀ, ਨਿਹਾਲਿਆ ਉਹ ਖੱਦਰ ਦਾ ਥਾਨ ਕੱਢ, ਆਪਾਂ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਕੇ ਆਈਏ। ਆਈ ਹੈ ਗੁਲਾਬੇ ਪੰਜਾਬੇ ਦੇ ਵਿਹੜੇ ਦੇ ਅੰਦਰ, ਉਹ ਥਾਨ ਗੁਰਦੇਵ ਪਾਤਸ਼ਾਹ ਨੂੰ ਭੇਟਾ ਕੀਤਾ। ਭਾਈ ਨਬੀ ਖਾਨ ਕਹਿਣ ਲੱਗਾ, ਮਹਾਰਾਜ ਬਾਤ ਬਣ ਗਈ ਹੈ, ਚਾਰੇ ਪਾਸੇ ਸੂਹਾਂ ਲੈਣ ਵਾਸਤੇ ਸੀ I D ਵਾਲੇ ਘੁੰਮਦੇ ਆ, ਮਤਾ ਕਿਸੇ ਪਾਪੀ ਦਾ ਬੇੜਾ ਬਹਿ ਜਾਏ। ਆ ਜਿਹੜਾ ਬੁੱਢੀ ਨੇ ਥਾਨ ਦਿੱਤਾ ਨਾ, ਇਸ ਥਾਨ ਨੂੰ ਨੀਲਾ ਰੰਗ ਚਾੜੋ ਤੇ ਆਪਾਂ ਹੱਥੋਂ ਹੱਥੀ ਚਾਰ ਚੋਲੇ ਸੀਨੇ ਆ, ਤੁਹਾਨੂੰ ਅਸੀਂ ਪੀਰਾਂ ਦਾ ਰੂਪ ਧਾਰਨ ਕਰਵਾ ਕੇ ਨਾ ਇਸ ਮਾਛੀਵਾੜੇ ਤੋਂ ਬਾਹਰ ਸੁਰੱਖਿਅਤ ਛੱਡਣ ਦੀ ਸੇਵਾ ਕਰਨੀ ਚਾਹੁੰਦੇ ਆ। ਸਾਡੇ ਇਸ ਇਲਾਕੇ ਨੂੰ ਫੌਜਾਂ ਨੇ ਘੇਰਾ ਪਾ ਲਿਆ, ਹਲਕੇ ਕੁੱਤਿਆਂ ਵਾਂਗ ਪੁਲਿਸ ਘੁੰਮਦੀ ਪਈ ਆ, ਨਾ ਜਾਣਾ ਕਿਤੇ ਕੋਈ ਮਾੜੀ ਖਬਰ ਨਾ ਬਣ ਜਾਏ, ਕਿਰਪਾ ਕਰਕੇ ਸਾਨੂੰ ਇਹ ਸੇਵਾ ਬਖਸ਼ੋ। ਗੁਲਾਬੇ ਪੰਜਾਬੇ ਦੀਆਂ ਘਰਵਾਲੀਆਂ ਨਾਲ ਗੁਲਾਬਾ ਪੰਜਾਬਾ ਆਪ, ਭਾਈ ਨਬੀ ਖਾਨ ਤੇ ਭਾਈ ਗਨੀ ਖਾਨ ਤੇ ਤਿੰਨ ਪਿਆਰੇ ਸਿੱਖ, ਸਾਰਿਆਂ ਨੇ ਹੱਥੋਂ ਹੱਥੀ ਚਾਰ ਚੋਲੇ ਸੀ ਲਏ। ਚਾਰ ਚੋਲੇ ਸੀਤੇ ਤੇ ਹੁਣ ਇਸ ਕੱਪੜੇ ਨੂੰ ਨੀਲਾ ਰੰਗ ਚਾੜਨਾ। ਵੱਡਾ ਸਾਰਾ ਮੱਟ ਮੰਗਵਾਇਆ ਲਲਾਰੀ ਦੇ ਕੋਲੋਂ ਤੇ ਲਲਾਰੀ ਨੂੰ ਸ਼ੱਕ ਜੀ ਪੈ ਗਈ ਤੇ ਮੇਰੀ ਇਹ ਮਟਕੀ ਕਿਉਂ ਲੈ ਕੇ ਚੱਲਿਆ, ਤੇ ਉਹਨੇ ਮਟਕੀ ਟੁੱਟੀ ਹੋਈ ਦਿੱਤੀ। ਉਹ ਟੁੱਟੀ ਪਈ ਹਜੇ ਵੀ ਮਟਕੀ ਵੇਖ ਲਿਓ ਗੁਰਦੁਆਰਾ ਚਵਾਰਾ ਸਾਹਿਬ, ਗੁਲਾਬੇ ਪੰਜਾਬੇ ਦਾ ਚਵਾਰਾ, ਉਹ ਅੱਜ ਚਵਾਰਾ ਸਾਹਿਬ ਅਖਬਾਰ ਹੈ। ਸਤ ਸੰਗਤ, ਉਸ ਚਵਾਰੇ ਦੇ ਅੰਦਰ ਮੇਰੇ ਗੁਰਦੇਵ ਪਾਤਸ਼ਾਹ ਜੀ ਰਾਤ ਰਹੇ ਤੇ ਉਸ ਟੁੱਟੀ ਹੋਈ ਮਟਕੀ ਦੇ ਅੰਦਰ ਗੁਰੂ ਦਾਤਾ ਜੀ ਦੇ ਬਸਤਰਾਂ ਨੂੰ ਨੀਲਾ ਰੰਗ ਦਿੱਤਾ ਗਿਆ। ਨੀਲਾ ਰੰਗ ਦੇ ਕੇ ਤਿੰਨ ਚੋਲੇ ਸਿੰਘਾਂ ਨੇ ਪਾ ਲਏ, ਇੱਕ ਚੋਲਾ ਗਰੀਬ ਨਵਾਜ਼ ਸਤਿਗੁਰੂ ਰਹਿਮਤਾਂ ਦੇ ਭੰਡਾਰੇ ਕੁੱਲ ਦੁਨੀਆ ਦੇ ਮਾਲਕ ਨੇ ਪਾ ਲਿਆ। ਪਛਾਂ ਨੂੰ ਕੇਸ ਸੁੱਟ ਕੇ ਉੱਤੇ ਦਸਤਾਰੇ ਸਜਾ ਲਏ ਨੀਲੇ ਰੰਗ ਦੇ ਤੇ ਛੋਟੀ ਜਿਹੀ ਇੱਕ ਪਾਲਕੀ ਲਿਆਂਦੀ ਗਈ। ਉਹ ਪਾਲਕੀ ਕਿੱਦਾਂ ਦੀ ਸੀ? ਉਹ ਪਾਲਕੀ ਵੀ ਬੜੀ ਅਜੀਬ ਹੈ। ਇੱਕ ਛੋਟੀ ਜਿਹੀ ਮੰਜੀ ਲਿਆਂਦੀ ਆ, ਉਹ ਮੰਜੀ ਦੇ ਚਾਰੇ ਪਾਵਿਆਂ ਨੂੰ ਰੁਮਾਲੇ ਬਗਲ ਕੇ ਪਾਲਕੀ ਦਾ ਰੂਪ ਦਿੱਤਾ ਹੈ। ਪੁੱਠਾ ਕਰਕੇ ਮੰਜਾ ਨਾ ਉਹਦੇ ਪਾਵਿਆਂ ਨੂੰ ਰੁਮਾਲੇ ਬਗਲ ਦਿੱਤੇ ਆ ਤੇ ਪਾਲਕੀ ਬਣ ਗਈ। ਤੇ ਇਸ ਪਾਲਕੀ ਦੇ ਅੰਦਰ ਕੁੱਲ ਦੁਨੀਆ ਦਾ ਮਾਹੀ ਬਰਾਜਣ ਲੱਗਾ ਹੈ। ਮੋਹਰਲੇ ਪਾਵੇ ਭਾਈ ਨਬੀ ਖਾਨ ਤੇ ਭਾਈ ਗਨੀ ਖਾਨ ਨੇ ਆਪਣੇ ਮੋਢਿਆਂ ਤੇ ਰੱਖੇ।
ਪਿਛਲੇ ਪਾਵੇ ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਨੇ ਆਪਣੇ ਮੋਢਿਆਂ ਤੇ ਰੱਖੇ। ਭਈ ਮੋਰਾਂ ਦੇ ਖੰਭਾਂ ਦਾ ਚੌਰ ਭਾਈ ਦਇਆ ਸਿੰਘ ਨੇ ਪਕੜਿਆ। ਉੱਚ ਦੇ ਪੀਰ ਦਾ ਰੂਪ ਧਾਰਨ ਕਰਕੇ, ਨੀਲਾ ਬਾਣਾ ਪਾ ਕੇ ਖੁਦਾ ਦੀ ਖਲਕਤ ਨੂੰ ਤਾਰਨ ਵਾਸਤੇ ਤੇ ਮੁਗਲੀਆ ਹਕੂਮਤ ਨੂੰ ਪੈਰਾਂ ਥੱਲੇ ਦਬਾਉਣ ਵਾਸਤੇ, ਮੁਗਲੀਆ ਹਕੂਮਤ ਦਾ ਰੋਬ ਆਪਣੇ ਪੈਰਾਂ ਥੱਲੇ ਮਸਲਣ ਵਾਸਤੇ ਸਤਿਗੁਰੂ ਉੱਚ ਦੇ ਪੀਰ ਦਾ ਰੂਪ ਧਾਰਨ ਕਰਕੇ ਮਾਛੀਵਾੜੇ ਦੀ ਧਰਤੀ ਤੋਂ ਹੇ ਇਉਂ ਰਵਾਨਾ ਹੋ ਜਾਂਦੇ।
ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ।
ਭੇਦ ਕੌਣ ਜਾਣੇ ਉਸ ਨਿਰੰਕਾਰ ਦਾ, ਭੇਦ ਕੌਣ ਜਾਣੇ ਉਸ ਨਿਰੰਕਾਰ ਦਾ।
ਸਾਰੇ ਧਰਮਾਂ ਦੇ ਬੰਦੇ ਫਿਰੇ ਤਾਰਦਾ, ਸਾਰੇ ਧਰਮਾਂ ਦੇ ਬੰਦੇ ਫਿਰੇ ਤਾਰਦਾ।
ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ,
ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ, ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ, ਪਾ ਕੇ ਦਸ਼ਮੇਸ਼ ਚੱਲਿਆ।
ਨੀਲਾ ਬਾਣਾ
ਪਾਤਸ਼ਾਹ ਦੀ ਪਾਲਕੀ ਲੈ ਕੇ ਇਹ ਪਿਆਰੇ ਸਿੱਖ ਤੁਰੇ ਜਾ ਰਹੇ। ਰਸਤੇ ਦੇ ਅੰਦਰ ਜਿੰਨੇ ਮੁਸਲਮਾਨ ਭਰਾ ਮਿਲਦੇ ਆ, ਆਪਣੇ ਪੈਰਾਂ ਦਾ ਜੋੜਾ ਉਤਾਰ ਕੇ ਗੁਰੂ ਜੀ ਦੀ ਪਾਲਕੀ ਨੂੰ ਉੱਚ ਦੇ ਪੀਰ ਦੀ ਪਾਲਕੀ ਜਾਣ ਕੇ ਮੱਥਾ ਟੇਕ ਰਹੇ ਆ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਆਪਾਂ ਨੂੰ ਧੀਆਂ ਤੇ ਪੁੱਤਰ ਕਿਹਾ ਹੈ। ਹੁਣ ਆਪਾਂ ਵੇਖਣਾ ਆਪਾਂ ਗੁਰੂ ਦੇ ਪੁੱਤ ਬਣਨਾ, ਗੁਰੂ ਦੀਆਂ ਧੀਆਂ ਬਣਨਾ ਕਿ ਨਹੀਂ ਬਣਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਚਾਰ ਦੇ ਚਾਰੇ ਪੁੱਤਰ ਕੌਮ ਨੂੰ ਦੇ ਦਿੱਤੇ। ਅੱਜ ਗੁਰੂ ਆਪਣੇ ਪੁੱਤਰਾਂ ਨੂੰ ਵਾਪਸ ਨਹੀਂ ਮੰਗਦਾ, ਪਰ ਤਿੰਨ ਸੌ ਪੰਦਰਾਂ ਸਾਲ ਬੀਤ ਗਏ ਨੇ ਗੁਰੂ ਦੇ ਪੁੱਤਰਾਂ ਨੂੰ ਸ਼ਹੀਦ ਹੋਇਆ। ਜਦੋਂ ਕਿਤੇ ਮੱਥਾ ਟੇਕਣ ਆਉਂਦੇ ਹੋ, ਗੁਰੂ ਤੁਹਾਡੇ ਕੋਲੋਂ ਇੰਨਾ ਤਾਂ ਪੁੱਛ ਸਕਦਾ ਨਾ ਕਿ ਸਿੱਖਾ ਮੈਂ ਤੇਰੇ ਕੋਲੋਂ ਆਪਣਾ ਅਜੀਤ ਸਿੰਘ ਵਾਪਸ ਨਹੀਂ ਮੰਗਦਾ, ਪਰ ਮੈਨੂੰ ਦਿਖਾਲਤਾ ਦੇ ਮੇਰਾ ਅਜੀਤ ਹੈ ਕਿੱਥੇ ਹੈ, ਮੈਨੂੰ ਦਿਖਾਲਤਾ ਦੇ ਮੇਰਾ ਜੁਝਾਰ ਸਿੰਘ ਕਿੱਥੇ ਹੈ, ਮੇਰਾ ਫਤਿਹ ਸਿੰਘ ਕਿੱਥੇ ਹੈ, ਮੇਰਾ ਜੋਰਾਵਰ ਸਿੰਘ ਹੈ ਕਿੱਥੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਿਵਾਰਾਂ ਦੇ ਬੱਚਿਆਂ ਦੇ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਨੂੰ ਦੇਖਣਾ ਚਾਹੁੰਦੇ। ਆਓ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਬਣਾਈਏ, ਆਪਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤ ਬਣੀਏ। ਸਾਡੇ ਗੁਰੂ ਨੇ ਸਾਨੂੰ ਆਪਣੇ ਪੁੱਤ ਬਣਾਇਆ, ਪਰ ਆਪਣੇ ਕੋਲੋਂ ਧੀਆਂ ਪੁੱਤ ਬਣ ਕੇ ਦਿਖਾਲਣ ਵਾਲੀ ਜ਼ਿੰਮੇਵਾਰੀ ਬਹੁਤਿਆਂ ਕੋਲੋਂ ਨਿਭ ਨਹੀਂ ਰਹੀ। ਮੈਂ ਬਸ ਇੱਕੋ ਹੀ ਬੇਨਤੀ ਕਰਾਂਗਾ ਕਿ ਜੀਣਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤ ਬਣ ਕੇ ਜੀਓ, ਨਹੀਂ ਤੇ ਕਾਇਰਾਂ ਵਾਂਗ ਜੀਣ ਨੂੰ ਸਿੱਖੀ ਦੀ ਜ਼ਿੰਦਗੀ ਨਹੀਂ ਕਿਹਾ ਜਾਂਦਾ।